ਫੇਰ ਮੈਨੂੰ ਤਾਂ ਕਹਿ ਬੁਕੀਆਂ ਮਾਰੀਆਂ ਮੇਰੀ ਯੂਨੀਫਾਰਮ ਕਿੱਝ ਨਹੀਂ ਚੁੱਕਾ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਇਹ ਮੇਰੇ ਨਾਲ ਇੱਕ ਮੇਰਾ ਜ਼ਰੂਰੀ ਕੰਮ ਆ ਮੈਨੂੰ ਕੱਟੀ ਨੂੰ ਜਾਣੇ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਤਾਂ ਕੰਮ ਨਹੀਂ ਕੀਤੀ ਮੇਰੀ ਯੂਨੀਫਾਰਮ ਕਿੱਝ ਤੇ ਰੰਗੂ ਦਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਇੱਕ ਲੇਡੀ ਅਫਸਰ ਤੇ ਬਰਾਹਮ ਚੱਕ ਰਿਹਾ ਕਾਰਵਾਈ ਕਰ ਦਿੱਤੀ ਜਾ ਰਹੀ ਮੈਨੂੰ ਕੋਈ ਜਿੰਦਾਬਾਦ ਜਿੰਦਾਬਾਦ ਜੀ ਸਾਹਿਬ ਆਪ ਵੀ ਮੰਗ ਕੇ ਟਾਲੀਆਂ ਫੇਰ ਫਸ ਜਿੱਤੀ ਹੈ ਕਿਉਂਕਿ ਆਖਾਈ ਪ੍ਰਧਾਨ ਸਾਡਾ ਮੀਤ ਸਿੰਘ ਉਹਥੇ ਆਈ ਸਰਕਾਰ ਚਾਹੇ ਸੈਂਟਰ ਦੀ ਹੋਵੇ ਭਰਾਵੋ ਹੋਰ ਨਹੀਂ ਕਰਦੇlfloor ਮੋਦੀ ਨੇ ਸਾਨੂੰ ਕਿਹਾ ਹੈ ਮਸਲਾ ਹੱਲ ਕਰੋ ਹੋਰ ਯਤਨ ਕੀਤੇ ਨਹੀਂ ਕਰਦੇ ਹੁੰਦੇ ਨੇ ਦੋ ਮਿੰਟ ਖੜ ਜਾਓ ਬਾਬੇ ਕਰ ਲੈਂਦੇ 1 ਮਿੰਟ ਲੜ ਲੈ ਪਲੀਜ਼ ਕਰ ਲੀਕ ਮਿੰਟ ਕੀ ਲੱਗਦਾ ਕੀ ਆ ਕਿਉਂ ਤੁਹਾਨੂੰ ਇਹ ਇਹ ਹਾਲ ਜਿਹੜੇ ਦੋਸ਼ ਵੱਡੇ ਡੀਐਸਪੀ ਤੇ ਨਾਬਤ ਲੱਗ ਰਹੇ ਨੇ ਭਾਈ ਜੀ ਡੀਐਸਪੀ ਸਾਹਿਬ ਨੂੰ ਸਟੇਜ ਤੋਂ ਵੀ ਅਨਾਉਂਸਮੈਂਟ ਹੋਈ ਆ ਕਿ ਪ੍ਰਸ਼ਾਸਨਾ ਜਿਹੜੀ ਸਾਡੀ ਮੰਗ ਮੰਨੇ ਸੋ ਤੁਸੀਂ ਦੇਖਿਆ ਕਿ ਸਾਡੇ ਕੱਪੜੇ ਪਾੜੇ ਗਏ ਨੇ ਬਾਈ ਮੋਬਾਈਲ ਕੱਢ ਲੈ ਸਾਡੀਆਂ ਜੇਬਾਂ ਦੇ ਬਟੂਏ ਕੱਢ ਕੇ ਲੈ ਗਿਆ ਪ੍ਰਸ਼ਾਸਨੂਰੇ ਦਾ ਸਾਡੇ ਜੇਬਾਂ ਚੋਂ ਸਾਡੇ ਮੋਬਾਈਲ ਲੈ ਗਿਆ ਖਿੱਚ ਕੇ ਸਾਨੂੰ ਕਿੱਚਾ ਤੂੰ ਹੀ ਕਰਕੇ ਬਗੈਰ ਵਰਦੀ ਤੋਂ ਬਾਈ ਇਹ ਪੱਗ ਕਿਵੇਂ ਲਈ ਬੱਗ ਬਾਈ ਪੁਲਿਸ ਵਾਲਿਆਂ ਬਾਈਆਂ ਨੇ ਲਾ ਗਿਆ ਜਿਨ੍ਹਾਂ ਨੇ ਵਰਦੀ ਨਹੀਂ ਪਾਈ ਹੋਈ ਸੀ ਲਫੜ ਮਾਰੇ ਨੇ ਭੁਖੜੇ ਸਟੇਸ਼ਨਾਂ ਤੋਂ ਖਿੱਚ ਕੇ ਬਾਹਰ ਕਰਿਆ ਗਿਆ ਅਸੀਂ ਕਹਿਆ ਸੀ ਵੀ ਸਾਡੀ ਜਿਹੜੀ ਸਟੇਜ ਤੋਂ ਲੋਨਸਫਟ ਹੋਈ ਆ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਮੰਗ ਆ ਉਹਨਾਂ ਨਾਲ ਮੀਟਿੰਗ ਕਰੋ ਮੈਡਮ ਡੇਰ ਜਾਣ ਦੇਵਾਂਗੇ ਸੋ ਆ ਦੇਖੋ ਭਰਾਵੋ ਸਾਡੇ ਕੱਪੜੇ ਵੀ ਪਾੜੇ ਗਏ ਨੇ ਬੀਐਸਪੀ ਮੈਡਮ ਕਹਿੰਦੀ ਉਹਨਾਂ ਦੀ ਵਰਦੀ ਪਾੜੀ ਗਈ ਆ ਕੀ ਦੋਸ਼ ਨੇ ਇਹ ਵਰਦੀ ਦੇਖ ਲਓ ਉਹਨਾਂ ਦੀ ਪਾੜੀ ਵੀ ਆ ਕਿ ਨਹੀਂ ਮਾੜੀ ਗਈ ਆ ਸਾਡੀ ਭੈਣ ਆ ਸਤਕਾਰਯੋਗ ਆ ਸਾਡੇ ਭੈਣਾਂ ਸਮਾਨ ਆ ਸਾਡੀਆਂ ਤੀਆਂ ਸਮਾਨ ਆ ਅਸੀਂ ਇਸ ਕਸਰਾਂ ਦੇ ਵਿੱਚ ਰਹਿਣ ਵਾਲੇ ਲੋਕ ਆ ਬੁਰਾ ਬਚਾਉਣ ਲੱਗੇ ਹੋਏ ਨੇ ਅਸੀਂ ਮਰਦੀ ਕਿਉਂ ਪਾੜਾਂਗੇ ਯਾਰ ਕਿਸੇ ਨੂੰ ਹੁਣ ਹੁਣ ਕੀ ਹੁਣ ਕਿਸਾਨ ਕੀ ਮੰਗ ਕਰਦੇ ਨੇ ਕਿਸਾਨ ਮੰਗੇ ਕਰਦੇ ਨੇ ਕਿ ਪੱਪੂ ਪੰਚ ਨੂੰ ਬਾਈ ਲੱਖਾਂ ਦੇ ਪੈਸੇ ਆ ਜਿਹੜੀਆਂ ਹੋਰ ਬੰਦੀਆਂ ਧਰਾਵਾਂ ਨੇ ਉਹ ਤੇ ਲਾ ਕੇ ਐਫਆਰ ਕਰਕੇ ਉਹਨੂੰ ਕਰ ਦੇਣਾ ਬਸ ਸਾਡਾ ਕੋਈ ਯਾਦ ਨਹੀਂ ਸਾਡਾ ਮਾਈਟ ਨਾਲ ਜਾਂ ਕਿਸੇ ਪ੍ਰਸ਼ਾਸਨ ਨਾਲ ਕੋਈ ਵਿਰੋਧ ਨਹੀਂ ਅਜੀਤਾ ਪੰਕਜ ਪੱਪੂ ਦੇ ਚੋਰਾਂ ਦੀ ਹਮਾਇਤ ਤੇ ਆ ਗਈ ਭਾਈ ਜਿਹੜਾ ਭਗਵਾਨ ਕਮਨ ਕਹਿੰਦਾ ਸੀ ਪੱਕਾ ਨਹੀਂ ਲੈਣਗੀਆਂ ਆ ਦੇਖ ਲੀਆਂ ਕੀ ਲੋਕਾਂ ਲਈ ਭਾਈ ਦਿਨ ਦਿਹਾੜੇ ਨਾਪੇ ਸਹਿਰ ਦੇ ਵਿੱਚ ਜਿੰਦੇ ਡੁੱਟਦੇ ਨੇ ਵੱਡੀਆਂ ਚੋਰੀਆਂ ਹੁੰਦੀਆਂ ਨੇ ਅਸੀਂ ਉਹ ਚੋਰਾਂ ਨੂੰ ਫੜਿਆ ਰਸਟਾਨਾ ਨੇ ਫੜਿਆ ਇਹ ਪ੍ਰਸ਼ਾਸਨ ਦਾ ਕੰਮ ਨਹੀਂ ਜਿਹੜਾ ਅਸੀਂ ਕਰ ਰਹੇ ਹਾਂ ਲੋਕ ਇੱਧਰ ਦੇਖੋ ਸਰ ਇੱਧਰ ਦੇਖੋ ਅਸੀਂ ਜੀ ਦੇਖੋ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਹਿਸਾਬ ਬਾਤ ਜਿਹੜੇ ਪੰਕਜ ਬੱਕੂ ਦੇ ਪਰਚਾ ਹੋਇਆ ਉਹਦੀ ਜ਼ਿੰਮੇਵਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਅਸੀਂ ਹੱਥ ਬੰਨ ਕੇ ਅਸੀਂ ਹੱਥ ਬੰਨ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇਗੇ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਪਰ ਮੈਡਮ ਦਾ ਰੁਭਈਆ ਦੇਖ ਲਓ ਤੁਸੀਂ ਗੱਡੀ ਕਿਸਾਨਾਂ ਦੇ ਚੜੀ ਜਾ ਸਾਡੇ ਕਿਸਾਨਾਂ ਦਾ ਹਾਲ ਨਹੀਂ ਆਪਣੇ ਮਾਲ ਦੇ ਪੱਗਾਂ ਲਾਦ ਲਿਆ ਦੇਣੇ ਤਾਲ ਪਟਿਆ ਵੇ ਅੱਜ ਤੋਂ ਜ਼ਿਆਦਾ ਤਿਆਜ ਜਿਹੜਾ ਇੱਥੇ ਦੀ ਬੋਝ ਚੜ੍ਹ ਗਈ ਪ੍ਰੇਕਚਰ ਨੂੰ ਮੌਂਦਿਆ ਹੁਣ ਰਿਪੋਰਟ ਪਤਾ ਲੱਗ ਜੂਗਾ ਉਹਨਾਂ ਨੇ ਸਾਡੇ ਕਮਰਾਂ ਭਰਾਵਾਂ ਦੇ ਜੁਕਾੜੀਆਂ ਪੱਕਾ ਲਾਹੀਆਂ ਅਸੀਂ ਬਹੁਤ ਹੀ ਸਪੋਰਟ ਟੀਮ ਦੇ ਨਾਲ ਇਨਸਾਫ ਵਾਤੇ ਕੜਵੱਡੀ ਅੱਗੇ ਕਾਦਰਾ ਕੇ ਮਿਲਦੇ ਆਂ ਜਿਹੜਾ ਰੁਪਈਆ ਬਾਈ ਅਬਦਾਲੀ ਨਾਲੋਂ ਪੈੜਾ ਰੁਪਈਆ ਜ ਮੈਡਮ ਦਾ ਇਹ ਪਹਿਲਾਂ ਕਿਹਾ ਸੀ ਜਦੋਂ ਰੋਸ਼ਪ੍ਰਦੇਸ਼ ਗ੍ਰਮੀ ਸਾਡੀ ਗੱਡੀ ਬਿਲਕੁਲ ਨਹੀਂ ਜੀ ਅਸੀਂ 스테ਟ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪ੍ਰਤੀ ਅਸੀਂ ਗੱਲਬਾਤ ਕਰਨੀ ਆ ਪਰ ਮੈਡਮ ਦਾ ਰੁਪਈਆ ਇੰਨਾ ਇਹਨਾਂ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਿਆ ਕਦੇ ਕੋਈ ਪੁਲਿਸ ਮੁਲਾਜ਼ਮ ਭਾਈ ਇਦਾਂ ਨਹੀਂ ਕਰਦਾ ਹੁੰਦਾ ਕਿਹੜੀ ਗੱਲ ਤੋਂ ਪ੍ਰਸ਼ਾਸਨ ਪੱਦ ਰਿਹਾ ਇਥੋਂ ਪਤਾ ਲੱਗਦਾ ਸਾਨੂੰ ਕੰਕ ਵਿੱਚ ਪੱਪੂ ਦੇ ਨਾਲ ਇਹਨਾਂ ਦੀ ਬੜੀ ਹਿੱਸੇਦਾਰੀ ਆ ਹਿੱਸੇਦਾਰੀ ਹੁਣ ਗੱਡੀ ਤਾਂ ਨਿਕਲਿੰਦੇ ਤੇ ਭਾਈ ਬਿਲਕੁਲ ਸਾਡੀਆਂ ਜਾਨਾਂ ਦੱਸ ਸਕਦੀਆਂ ਨੇ ਸਾਡੀਆਂ ਕਰਦਣਾ ਵੱਡੀਆਂ ਜਾ ਸਕਦੀਆਂ ਨੇ ਸਾਡੇ ਤੇ ਮਨ ਚਾਹੇ ਹੈ ਪਰਚੇ ਦਰਜ ਕਰ ਸਕਦੇ ਆ ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ ਅਸੀਂ ਸ਼ਾਂਤ ਬੈਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਭਾਈ ਉਸ ਪ੍ਰਦਰਸ਼ਨ ਨੂੰ ਇੰਸਕ ਭੜਕਾਉ ਭਾਈ ਮੈਡਮ ਨੇ ਆ ਕੇ ਉੱਤੇ ਗੱਡੀ ਚੜ੍ਹ ਗਿਆ ਤੁਹਾਨੂੰ ਪਤਾ ਲੱਗਿਆ ਦੇਖਿਆ ਕੀ ਕਵਰੇਜ ਕੀਤਾ ਸੋ ਅੱਜ ਦਾ ਜਿਹੜਾ ਅਤਿਆਚਾਰ ਆ ਭਾਈ ਇਹ ਜਗ ਜਹਰਾਚਾਰੀ ਪਤਾ ਲੱਗ ਗਿਆ ਵੀ ਜਿਹੜੀ ਇੱਥੇ ਦਾ ਦੇਮਨ ਇੱਥੇ ਦਾ ਪ੍ਰਸ਼ਾਸਨ ਉਹ ਪੱਕੇ ਪੱਕੇ ਨੂੰ ਵਿਚਾਰ ਰਿਹਾ ਭਾਈ ਪੱਕੇ ਬਸ ਬੰਦਾ ਭਾਈ ਜੀ ਗੱਡੀ ਹਾਂਜੀ ਕੀ ਹੋਇਆ ਕੀ ਸੀ ਸਾਰੀ ਗੱਲ ਦੱਸੋ ਪਹਿਲਾਂ ਅਸੀਂ ਸ਼ਾਂਤਮਈ ਸੰਘਰਸ਼ ਕਰ ਰਹੇ ਸੀ ਜੋ ਕਿ ਪਿਛਲੇ ਸਾਰੇ ਪ੍ਰਸ਼ਾਸਨ ਨੂੰ ਸਾਰੇ মিডিਆ ਨੂੰ ਪਤਾ ਹੈਗਾ ਵੀ ਅਸੀਂ ਜਿਹੜੇ ਟਰਾਲੀ ਚੋਰ ਨੇ ਉਹਨਾਂ ਦੀ ਪੈਰ ਨੱਪ ਦੇ ਨੱਪ ਦੇ ਪੱਪੂ ਪੰਕਚ ਦੇ ਬਾਗਲ ਦੇ ਵਿੱਚ ਆ ਕੇ ਟਰਾਲੀਆਂ ਛਰੇਆਂ ਫੜਾਈਆਂ ਨੇਗੀਆਂ ਇਹ ਚੋਰ ਐਫ ਆਈ ਆਰ ਤਾਂ ਦਰਜ ਹੋ ਗਈ ਇੱਕ ਦੂਜੀ ਅੰਮ੍ਰਿਤਸਰ ਵਾਲੀ ਹੋਈ ਨਹੀਂ ਉਦੋਂ ਅਸੀਂ ਨੇ ਐਲਾਨ ਕਰਿਆ ਸੀ 22 ਤਰੀਕ ਨੂੰ ਅਸੀਂ ਵੱਡਾ ਡੀਸੀ ਦਫ਼ਤਰ ਦਾ ਜਿਹੜਾ ਘ੍ਰੋਹ ਕਰਾਂਗੇ ਅੱਜ ਅਸੀਂ 7 ਮਈ ਤਰੀਕੇ ਦੇ ਨਾਲ ਸੰਘਰਸ਼ ਕਰ ਰਹੇ ਸੀ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਤੋਂ ਬਾਅਦ ਜਦੋਂ ਸਾਡੇ ਅੱਗੋਂ ਨੇ ਐਲਾਨ ਕੀਤਾ ਵੀ ਦੋਨੇ ਗੇਟ ਬੰਦ ਕਰ ਲੋ ਤਾਂ ਇੱਥੋਂ ਦੀ ਮਨਦੀਪ ਕੌਰ ਚੀਮਾ ਆਪਣੇ ਸਿਵਲ ਕੱਪੜੇ ਦੇ ਵਿੱਚ ਆਪਣੇ ਗੁੰਡਾ ਪ੍ਰਸ਼ਾਸਨ ਨੂੰ ਲਿਆ ਕੇ ਸਾਡੇ ਕਿਸਾਨ ਭਾਈਆਂ ਦੇ ਅੱਤੀ ਦੇ ਵਿੱਚ ਮੁੱਕੀਆਂ ਮਾਰੀਆਂ ਨੇ ਮੇਰੇ ਨਾਲ ਦੀ ਸਾਡੀ ਸੂਬਾ ਕੁਦੇ ਬਾਲ ਪੱਟੇ ਨੇ ਸਾਡਾ ਕੀ ਕਸੂਰ ਹੈਗਾ ਅਸੀਂ ਇਨਸਾਫ ਮੰਗਦੇ ਆ ਇੱਕ ਚੋਰ ਨੂੰ ਬਚਾਉਣ ਵਾਸਤੇ ਕਿਸਾਨਾਂ ਤੇ ਲਾਠੀ ਚਾਰਜ ਕਰ ਰਹੇ ਨੇ ਅਸੀਂ ਇਨਸਾਫ ਦੀ ਮੰਗ ਕਰਦੇ ਆ ਸਾਡੀ ਜਿਹੜੀ ਇਹ ਗੱਲ ਹੈ ਸੀਐਮ ਕੋਲੇ ਪਹੁੰਚਾਈ ਜਾਵੇ ਜਿਹੜੇ ਕਹਿੰਦੇ ਵੀ ਮੈਂ ਕਿਸਾਨਾਂ ਦੇ ਨਾਲ ਆ ਇਹ ਚੋਰਾਂ ਦੀ ਸਰਕਾਰ ਹੈਗੀ ਇਹ ਕੁੱਤੀ ਚੋਰਾਂ ਦੇ ਨਾਲ ਰਲ ਗਈ ਪਰ ਜਿਹੜਾ ਅੱਜ ਦਾ ਸਾਡਾ ਆਲਾਣਾਗਾ ਅਸੀਂ ਜਾਣ ਦੇ ਸਕਦੇ ਆ ਇਹ ਗੱਡੀ ਨੂੰ ਅੱਕੇ ਲੰਘਣ ਦਿੰਦੇ ਚਾਹੇ ਗੱਡੀ ਸਾਡੇ ਉੱਪਰ ਦੀ ਲੰਘ ਦੇ ਲੰਘ ਜੇ ਐਨਾ ਕਹਿੰਦੀ ਵੀ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਗਿਆ ਨਾ ਕੀ ਹੋਇਆ ਕੀ ਹੈ ਜੀ ਸਾਰੀ ਟਕਰਾਓ ਕਿਉਂ ਹੈ ਪੁਲਿਸ ਦੇ ਨਾਲ ਅਸੀਂ ਅਸਥਾਨੀ ਸ਼ਾਂਤਮਈ ਤਰਨਾ ਲਾ ਰਹੇ ਸੀ ਅਸੀਂ ਇੱਕ ਪਾਸੇ ਬੈਠੇ ਸੀ ਉਦੋਂ ਸਾਡੀ ਹਾਕੂਆ ਦੀ ਮੀਟਿੰਗ ਹੋਈ ਤਾਂ ਉਹਨਾਂ ਨੇ ਕਿਹਾ ਕਿ ਦੋਨੇ ਜਿਹੜੇ ਗੇਟ ਨੇ ਇਹਨਾਂ ਦਾ ਘਰਾਓ ਕਰੋ ਵੀ ਕੋਈ ਵੀ ਮੁਲਾਜ਼ਮ ਅੰਦਰ ਤੋਂ ਬਾਹਰ ਨਾ ਆਵੇ ਬਾਹਰੋਂ ਅੰਦਰ ਨਾ ਜਾਵੇ ਅਸੀਂ ਸ਼ਾਂਤਮਈ ਬੈਠੇ ਤੇ ਤਾਂ ਇੱਜਾ ਦੇ ਦੇਖੋ ਘੱਟਿਆ ਪ੍ਰਸ਼ਾਸਨ ਕਿਵੇਂ ਜਿਹੜੀ ਅੱਜ ਦੀ ਹੋਇਆ ਮਨਦੀਪ ਕਾਂਜੀ ਮਾਰਸੀ ਮਾ ਹੋ ਕਿ ਮੈਂ ਆਪਣੇ ਗੁੰਡਿਆਂ ਨੂੰ ਲੈ ਕੇ ਬਾਹਰ ਆਈ ਕਿ ਮੈਂ ਸਾਡੇ ਕਿਸਾਨ ਵੀਰਾਂ ਨਾਲ ਉਹਨਾਂ ਧੱਕਾ ਮੁਕੀ ਕਰਿਆ ਤੇ ਮੇਰੇ ਉਹਨੇ ਬਾਲ ਪੱਟੇ ਅਸੀਂ ਸ਼ਾਂਤਮਈ ਬੈਠੇ ਸੀ ਤੇ ਨਾਲੇ ਸਾਡੇ ਮੁੱਕੀਆਂ ਮਾਰੀਆਂ ਗਈਆਂ ਇਹ ਕਿੱਥੋਂ ਦਾ ਪ੍ਰਸ਼ਾਸਨ ਹੈ ਅਸੀਂ ਆਪਣਾ ਹੱਕ ਮੰਗ ਰਹੇ ਤੇ ਅਸੀਂ ਹੱਕ ਮੰਗਦੇ ਲੋਕਾਂ ਤੇ ਜੇ ਇੱਕ ਜੀਦਾ ਅਸੀਂ ਪੂਰਾ ਸਬੂਤ ਦੇ ਚੁੱਕੇ ਇੱਥੇ ਪ੍ਰਸ਼ਾਸਨ ਨੂੰ ਅੱਜ ਸੁੱਤਾ ਬੈਠਾ ਦਾ ਪ੍ਰਸ਼ਾਸਨ ਅਸੀਂ ਪੂਰੇ ਸਬੂਤਾਂ ਦੇ ਨਾਲ ਉਹਨਾਂ ਦੇ ਸਾਹਮਣੇ ਖੜ ਚੁੱਕੇ ਤਾਂ ਵੀ ਇੱਥੋਂ ਦਾ ਪ੍ਰਸ਼ਾਸਨ ਉਹ ਪੱਪੂ ਪੰਕਜ ਨੂੰ ਜ਼ਿੰਮੇਵਾਰ ਕਰਦੀ ਬਚਾਏ ਸਾਡੇ ਕਿਸਾਨ ਵੀਰਾਂ ਤੇ ਸਾਡੇ ਮਾਵਾ ਭੈਣਾਂ ਤੇ ਅੱਜ ਲਾਠੀ ਚਾਰਜ ਇੱਕ ਡੰਡਾ ਗਿਆ ਚੱਕਰੇ ਨੇ ਉਹ ਮਨਦੀਪ ਕਾਰਚੀ ਮਾਨੇ ਮੇਰੇ ਬਾਲ ਪੱਟੇ ਨੇ ਮੇਰਾ ਕੀ ਕਸੂਰ ਸੀ ਆਸੀਂ ਸਿੱਪ ਆਪਣੇ ਹੱਕ ਮੰਗ ਰਹੇ ਸੀ ਮੁੰਗੀਕੋਰ ਕਹਿੰਦੇ ਨੇ ਥੋਨੇ ਉਹਨਾਂ ਦੀ ਵਰਦੀ ਫੜੀ ਵਰਦੀ ਪਾੜੀ ਕੋਈ ਲੱਗਦਾ ਇਸ ਤਰ੍ਹਾਂ ਦਾ ਨਹੀਂ ਆਸੀਂ ਸਿੱਪ ਉਹਦੇ ਵਰਦੀ ਤਾਂ ਖਿਓ ਜੀ ਉਹਦੀ ਵਰਦੀ ਚੱਕ ਕਰ ਲੋ ਉਹਦੀ ਵਰਦੀ ਤੇ ਇੱਕ ਖਰੋਚ ਵੀ ਹੋਵੇ ਤੇ ਸਾਡੇ ਕਿਸਾਨ ਵੀਰਾਂ ਦੇ ਕਿਵੇਂ ਉਹਨੇ ਕੱਪੜੇ ਪਾੜੇ ਨੇ ਕਿਵੇਂ ਸਾਡੇ ਕਿਸਾਨ ਵੀਰਾਂ ਦੇ ਵਾਲ ਪੱਟੇ ਗਏ ਧੱਕਾ ਮੁੱਕੀ ਕਰੀ ਗਈ ਕਿ ਮੈਂ ਪੱਕਾ ਤਾਰੀਆਂ ਗਈਆਂ ਇਹ ਇਥੋਂ ਦਾ ਘਟੀਆ ਪ੍ਰਸ਼ਾਸਨ ਹੈ ਜਿਹੜਾ ਦੇਮਾਨ ਦੀ ਸਾਟੇ ਜੇ ਭਗਵੰਤ ਮਾਨ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਪਿੰਡਾਂ ਤੋਂ ਸਰਕਾਰ ਚੱਲੂਗੀ ਇਹ ਸੱਤਾ ਤੋਂ ਸਰਕਾਰ ਚੱਲੂਗੀ ਜਦੋਂ ਪਿੰਡਾਂ ਵਾਲੇ ਅੱਜ ਆਪਣਾ ਹੱਕ ਮੰਗ ਰਹੇ ਨੇ ਤਾਂ ਕਿਵੇਂ ਸਾਡੇ ਉੱਤੇ ਤਸੱਦ ਕੀਤਾ ਜਾਂਦਾ ਹੈ ਇੱਥੋਂ ਦਾ ਕਟਿਆ ਪ੍ਰਸ਼ਾਸਨ ਅਸੀਂ ਭਗਵੰਤ ਮਾਨ ਨੂੰ ਚੇਤਾਵਨੀ ਦਿੰਨੇ ਆ ਜੇ ਇਹਨੇ ਸਾਡੇ ਚੇਹਰੇ 'ਤੇ ਨੂਰਪਈ ਨੂੰ ਅਸੀਂ ਬਹੁਤ ਸਿੱਖਾ ਕਰਾਂਗੇ ਅਸੀਂ ਸਿਰ ਤੇ ਕੇ ਵੀ ਇਹਦੀ ਗਿਰਫਤਾਰੀ ਕਰਾ ਕੇ ਜਾਵਾਂਗੇ ਲੰਬਾ ਬੋਰਚਾ ਚੱਲੂਗਾ ਜਦੋਂ ਤੱਕ ਇਹਨੂੰ ਗਿਰਫਤਾਰ ਨਹੀਂ ਕਰਦੇ ਅਸੀਂ ਇਸੇ ਤਰ੍ਹਾਂ ਅੱਗੇ ਡੱਟੇ ਰਹਾਂਗੇ ਕਿਹੜੀ ਸਾਈ ਨਹੀਂ ਚਲੇਗੀ ਗੁੰਡਾ ਕਰਦੀ ਨਹੀਂ ਚਲੇਗੀ ਬੱਪੂ ਦੇ ਹਮੇਤੀ ਤੋਸ ਮਰਦਾਬਾ ਫਰਦਾਬਾ ਬੱਪੂ ਨਾਲ ਮਰ ਕੇ ਚੱਲਣ ਵਾਲੀ ਪੁਲਸ ਮਰਦਾਬਾ